नमस्कार मैं और आप देख रहे हैं न्यूज आइए नजर डालते आज की बड़ी खबर पर। अमृतसर सुबह पठान कोट नेशनल हाईवे बटाला के पास सड़क हादसे में दो बच्चों और उनकी मां के घायल होने की खबर है परिवार के मुताबिक एक टिप्पण ने उनकी अल्टो कार को पीछे से टक्कर मार दी टक्कर इतनी जोरदार थी कि जहां गाड़ी पूरी तरह से नष्ट हो गई वहीं गाड़ी में सवार पूरा परिवार भी इस हादसे की चपेट में आ गया

ਉਹ ਥੋੜੀ ਸਿਸਟਰੀ ਸੀ ਉਹਦੇ ਮੈਡੀਕਲ ਉਪਕਰਣ ਰਿਸੀਵ ਨੂੰ ਜਿਹੜੀ ਫਰਸਟ ایڈ ਦੇ ਕੇ ਉਹ ਸੀਡੀਸ ਚੈਲ ਲਈ ਉਹ ਮੌਕੇ ਆ ਗਿਆ ਤੇ ਬਾਕੀ ਜਿਹੜੇ ਦੂਸਰੇ ਦੇ ਮੇਸ਼ੇ ਨੇ ਉਹਨਾਂ ਨੂੰ ਫਰਸਟ ایڈ ਦਿੱਤੀ ਗਈ ਇਹ ਫੇਲਾ ਦੇ ਖਤਰੇ ਤੋਂ ਬਾਹਰ ਗੱਲ ਸੀ ਆ ਇਹ ਉਹਦਾ ਸੀਡੀ ਦੀ ਰਿਪੋਰਟ ਨਹੀਂ ਹੋਦੀਗੀ ਉਹ ਅਨਾਮੀਆ ਪੇਸ਼ਵਰ ਦੀ ਉਹਨਾਂ ਤੱਕ ਨਹੀਂ ਕਹ ਸਕਦੇ ਨਰਮਨ ਸਿੰਘ ਕੀ ਕਾਰਨ ਹੈ ਅੱਜ ਐਕਸੀਡੈਂਟ ਦਾ ਕੀ ਕਾਰਨ ਕੋਣ ਨੇ ਵੇਜ ਕੇ ਉੱਪਰ ਏਗ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿੜਕਾ ਆ ਰਹੇ ਕਿਹੜਾ ਪਰਚਲ ਆ ਰਹੇ ਕਿੱਥੋਂ ਆ ਰਹੇ ਹਾਂਜੀ ਅੰਮ੍ਰਿਤਸਰ ਤੋਂ ਆ ਰਹੇ ਖਾਲੀ ਗੱਡੀ ਕੀ ਗੱਲ ਹੈ ਐਕਸੀਡੈਂਟ ਦਾ ਕਾਰਨ ਕੀ ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ ਭਈ ਪਿਛੋਂ ਵੀ ਤੇ ਅੰਮ੍ਰਿਤਸਰੋਂ ਮਾਲ ਲਾ ਕੇ ਆਂਦੇ ਆ ਕਿੱਥੋਂ ਆ ਰਹੇ ਅੰਮ੍ਰਿਤਸਰੋਂ ਮਾਲ ਲਾ ਕੇ ਆਂਦੇ ਕੜਾਈ ਚੱਪਾ ਕਿ ਕੀ ਲਾ ਗਿਆ ਵਾ ਪੱਚੀ ਦੀ ਸਲਿੱਪ ਵੀ ਹੋਈ ਆ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ ਪਰਚੀ ਆ ਗਈ ਤੇ ਮਾਲ ਦਾ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਗੱਡੀ ਰਕ ਤੇ ਹਾਂਜੀ ਹਾਂਜੀ ਉਹ ਪਲੇਟ ਉਹ ਵੀ ਜੀ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਆ ਪਾਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜ ਜਾਵਾ ਅਸੀਂ 15 20 ਕਿਲੋ ਆਪਣਾ ਕੋਟਾ ਅੱਗੇ ਗੱਡੀ ਰੇਡਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਅੰਗਰੇਜ਼ ਤੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਕਰ ਲੱਗ ਗਏ ਆ ਬੱਚੇ ਕੋਈ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚੜੇ ਤੇ ਲੱਗ ਗਈ ਦੀ ਛੱਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਉਹਨਾਂ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ ਕਿੱਥੋਂ ਆ ਦੀ ਜੀ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾਲੇ ਤੋਂ ਧਾਰੀ ਵੱਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆ ਸਾਡੇ ਪਿੱਛੋਂ ਆ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਰੇੜ ਦੀ ਅੱਗੇ ਗਈ ਆ ਠੀਕ ਹੈ ਜੀ ਵੀਤੀ ਫੋਟਾ ਕੋ ਰੇੜ ਦੀ ਆਈ ਗੱਡੀ ਚ ਕਿਨੇ ਜਾਨੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਵੀ ਨਾਲ ਸਾਰੀ ਤੇ ਇੱਕ ਬੁਗੜੀਆਂ ਮੇਰੀਆਂ ਦੋ ਕੁੜੀਆਂ ਆਉਂਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਹੱਟਾ ਲੱਗੀਆਂ ਆਆਂਾ ਹਸਪਤਲ ਗਏ ਆਗੇ ਸਾਰੇ ਠੀਕ ਹੈ ਜੀ ਤੇ ਟਰੱਕ ਡਰਾਈਵਰ ਉਹਦੇ ਵੀ ਸਾਥ ਟਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਹੱਟ ਲੱਗੀਆਂ ਨਾਲ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਉਣਾ ਹੁਣ ਜੀੜੀਂ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਦਾਨ ਜਗਿੰਦਰਪਾਲ ਮੇਰੇ ਐਕਸੀਡੈਂਟ ਕਿੱਦਾਂ ਹੋਇਆ ਵਲ੍ਹਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਕਿਨ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸਟੇ ਵੀ ਆ ਪਿੱਛੇ ਥੱਲੇ ਮਾਰੇ ਤਾਂ ਆਖ ਵਾਲੇ ਨੇ ਮਾਰੀ ਰੱਖੇ ਬ੍ਰੇਕਾਂ ਤੇ ਜੇ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਦੀ ਅੱਗੇ ਮਾਰੀ ਆਂ ਦੀ ਕਹੀ ਜਾਂਦੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈ ਜੇ ਚਲਾ ਕੇ ਠੋਕ ਪਈ ਆ ਨਾ ਆ ਸਾਰਿਆਂ ਦਿਆਂ ਦੇ ਜਿੰਨੇ ਉਸੇ ਪਬਲਿਕ ਹੈ ਦੇ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਵਾਰੀਆਂ ਬਚਾ ਨਹੀਂ ਆ ਗਾ ਬੱਚੇ ਸੇਲ ਹਸਪੀਟਲ ਖੜੇ ਆ ਕਿੰਨੇ ਚੀ ਭਾਰੀ ਗੱਡੀ ਵਿੱਚ ਗੱਡੀ ਦੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੇ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹਸਪੀਟਲ ਹੈਗੇ ਹਾਸਪੀਟਲ ਖੜਿਆ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਜੀ ਹੁਣ ਉੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖੜੇ ਭੇਜ ਰਹੇ ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਤਾਂ ਹੋਣਾ ਹੈ ਤਸਕਰੋ ਮਾਤਾ ਵੱਡਾ ਬ੍ਰਦਰ ਠੀਕ ਹੈ ਸਰ ਹਾਂ ਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰਿਆ ਕੋਈ ਕਿਤਾ ਬ੍ਰੇਕਾ ਟਰੱਕ ਦੇ ਵਜੇ ਗੱਡੀ ਦੀ ਕੋਈ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੀ ਸਾਰੀ ਡੈਮੇਜ ਹੋ ਗਈ ਸੀ ਜਦੋਂ ਉਹ ਹੁੰਦਾ ਕਾਰ ਨੂੰ ਤਾਂ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕੁਝ ਵੱਡੀ ਆ ਰਹੀ ਸੀ ਦੇਖੋ ਗੱਡੀ ਗੱਡੀ ਨਾਲ ਗੱਡੀ ਧਰ ਗਈ ਕੱਢਨੇ ਦੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਤਾਰੀਵਾਲ ਦੇ ਰਹਿਣ ਵਾਲੇ ਉਹ ਫੈਲਦੀ ਹੀ ਇਹਦੀ ਦਿਸਟੈਂਸ ਕਾਰਨ ਆ ਰਹੀ ਤੇ ਜੰਮੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖ ਸਿੰਘਾ ਅੰਦਰ ਮੋਹਨ ਸਿੰਘ ਦਾ ਟਰੱਕ ਦੇ ਵਾਲਾ ਨਾਮ ਹਾਂ ਜੀ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਜਿੰਦਰਪਾਲ ਜਿੰਦਰਪਾਲ ਸਿੰਘ ਤਿੰਜਪਾਲ ਠੀਕ ਹੈ ओके से थानू अब तक के लिए बस इतना ही सिरोगी आपसे मुलाकात ऐसी एक और खबर के साथ अब तक के लिए नमस्कार और देखते रहिए सप्ता न्यूज़